ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਮਸਲੀਨ ਕਾਟਨ ਦੇ ਸੂਟ। ਬਹੁਤ ਪਿਆਰੇ ਸੂਟ ਹੋਣਗੇ, ਦੁਪੱਟੇ ਵੀ ਮਸਲੀਨ ਦੇ ਆਉਣਗੇ, ਪਿਓਰ ਦੇ ਦੁਪੱਟਿਆਂ ਨਾਲ ਸੂਟ ਹੋਣਗੇ। ਬਹੁਤ ਸੋਹਣੇ ਸੂਟ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜਾ ਜਿਹੜਾ ਸਟੱਫ ਹੋਏਗਾ, ਨਾਲ ਦੀ ਨਾਲ ਡਿਟੇਲ ਤੁਹਾਨੂੰ ਦੱਸਦੇ ਜਾਵਾਂਗੇ, ਠੀਕ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਗਿਫਟ ਮਿਲੇਗਾ ਜੀ ਇਸ ਇਸ ਮਹੀਨੇ ਦੇ ਲਾਸਟ ਤੇ ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ, ਠੀਕ ਹੈ ਜੀ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਓਕੇ ਜੀ। ਹਾਂਜੀ, ਪਹਿਲਾ ਸੂਟ ਆ ਗਿਆ। ਕਲਰ ਬਹੁਤ ਪਿਆਰੇ, ਡਿਫਰੈਂਟ ਕਲਰ ਆਉਣਗੇ। ਹੈਲੋ ਜੀ, ਇਸ ਤਰ੍ਹਾਂ ਇਹ ਡਿਜੀਟਲ ਪ੍ਰਿੰਟ ਆ ਗਿਆ, ਆਲ ਓਵਰ ਸੂਟ ਆਏਗਾ। ਡਿਜੀਟਲ ਪ੍ਰਿੰਟ, ਡਿਜੀਟਲ ਕਾਟਨ, ਬਹੁਤ ਸੋਹਣਾ ਕਾਟਨ ਦਾ ਆਲ ਓਵਰ ਸੂਟ ਹੋਏਗਾ। ਹੈਲੋ ਜੀ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ। ਕਲਰ ਬਹੁਤ ਪਿਆਰਾ ਔਰ ਮਸਲੀਨ ਦਾ ਦੁਪੱਟਾ ਆਏਗਾ ਨਾਲ, ਠੀਕ ਹੈ ਜੀ। ਹੈਲੋ, ਮਸਲੀਨ ਦੇ ਦੁਪੱਟੇ ਜੋ ਕਿ ਅੱਜਕੱਲ ਬਿਲਕੁਲ ਟ੍ਰੈਂਡ 'ਚ ਚੱਲ ਰਹੇ ਨੇ, ਗੋਲਡਨ ਕਿਨਾਰੀ ਵਾਲੇ, ਠੀਕ ਹੈ। ਹੈਲੋ, ਇਹ ਦੁਪੱਟਾ ਆਏਗਾ ਨਾਲ, ਬਹੁਤ ਪਿਆਰਾ ਜਿਹਾ ਸੂਟ ਹੋਏਗਾ। ਲਓ ਜੀ, ਤੇ ਪ੍ਰਾਈਸ ਲੱਗੇਗਾ ਜੀ ਇਹਦਾ ਇੱਕ ਹਜ਼ਾਰ, ਪੂਰਾ ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਲੱਗੇਗਾ, ਠੀਕ ਹੈ ਜੀ। ਆਲ ਇੰਡੀਆ ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਜੋ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਨਵੀਆਂ ਨਵੀਆਂ ਵੀਡੀਓ, ਨਵੇਂ ਨਵੇਂ ਸਸਤੇ ਸੋਹਣੇ ਸੂਟ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣ, ਠੀਕ ਹੈ ਜੀ। ਪਹਿਲਾ ਸੂਟ ਆ ਗਿਆ ਇਹ ਵਾਲਾ, ਇਹਦਾ ਅਗਲਾ ਕਲਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਨੈਕਸਟ ਕਲਰ ਆ ਗਿਆ ਇਹਦਾ ਇਹ ਵਾਲਾ, ਕਿ ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਕਲਰ ਆਉਣਗੇ। ਉਹ ਵੀ ਕਲਰ ਬਿਲਕੁਲ ਅਲੱਗ ਜਿਹਾ ਸੀਗਾ, ਇਹ ਵੀ ਕਲਰ ਬਿਲਕੁਲ ਅਲੱਗ ਜਿਹਾ ਆਏਗਾ। Blue colour, digital print, cotton ਬਹੁਤ ਸੋਹਣੀ, ਨੋ ਲਾਈਨਿੰਗ ਨੀਡ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਤੁਸੀਂ ਇਸ ਤਰ੍ਹਾਂ ਹੀ ਇਹਨੂੰ ਬਣਵਾਓ, ਪਾਓ, ਬਿਲਕੁਲ ਸੌਫਟ ਰਹੇਗਾ ਸੂਟ। ਤੇ ਦੁਪੱਟਾ ਇਹਦਾ ਬਹੁਤ ਸ਼ਾਨਦਾਰ ਆ। ਦੁਪੱਟੇ ਤੁਹਾਨੂੰ ਪਤਾ ਹੀ ਹੈ, ਮਸਲੀਨ ਦੇ ਦੁਪੱਟੇ ਕਿੰਨੇ ਕਿੰਨੇ ਸੋਹਣੇ ਆ ਰਹੇ ਨੇ ਹੁਣ। ਇਹ ਆਏਗਾ ਦੁਪੱਟਾ, ਠੀਕ ਹੈ। ਬਹੁਤ ਸੋਹਣਾ ਜਿਹਾ ਦੁਪੱਟਾ ਆਏਗਾ, ਜਿਸ ਤਰ੍ਹਾਂ ਮਰਜ਼ੀ ਸਿਰ ਤੇ ਲਾਓ, ਬੁੱਕਲ ਮਾਰੋ, ਦੁਪੱਟਾ ਲਾਜਵਾਬ ਆਏਗਾ। ਓਕੇ ਜੀ, ਠੀਕ ਹੈ। ਇੱਕ ਹਜ਼ਾਰ ਪ੍ਰਾਈਸ ਹੋਏਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਪਹਿਲਾਂ ਇੱਕ ਹਜ਼ਾਰ ਪ੍ਰਾਈਸ ਵਾਲੇ ਸੂਟ। ਲਓ ਜੀ, ਅਗਲੇ ਕਲਰ ਆਉਣਗੇ ਜੀ ਇਹਨਾਂ ਦੇ ਵਿੱਚ, ਲਾਈਟ ਕਲਰ ਆ ਜਾਣਗੇ, ਡਾਰਕ ਕਲਰ ਆ ਜਾਣਗੇ, ਹਰ ਤਰ੍ਹਾਂ ਦੇ ਕਲਰ ਆਉਣਗੇ। ਲਓ ਜੀ, ਇਹ ਆ ਗਿਆ ਪ੍ਰਿੰਟ ਬੜਾ ਸ਼ਾਨਦਾਰ ਜਿਹਾ, ਬਹੁਤ ਸ਼ਾਨਦਾਰ ਪ੍ਰਿੰਟ ਆ ਗਿਆ। ਕਲਰ ਬਹੁਤ ਸੋਹਣੇ, ਮੈਚਿਓਰ ਕਲਰ, ਸੋਬਰ ਕਲਰ ਆਉਣਗੇ, ਸਰਦਾਰੀ ਰੰਗ, ਸਰਦਾਰੀ ਸੂਟ। ਆ ਲਓ ਜੀ, ਇਹਦੇ ਵਿੱਚ ਨਾਲ ਦੀ ਨਾਲ ਹੀ ਆਪਣਾ ਉਹਨਾਂ ਨੇ ਕਰ ਦਿੱਤਾ ਹੈ ਕਾਲਾ ਮਾਲਾ। ਇਹ ਆਪਾਂ ਜਦੋਂ ਖੋਲਦੇ ਹਾਂ ਉਦੋਂ ਹੀ ਦੇਖਦੇ ਹਾਂ। ਹਲੋ, ਚਲੋ ਸੂਟ ਵੈਸੇ ਬਣ ਜਾਏਗਾ, ਕੋਈ ਚੱਕਰ ਨਹੀਂ ਆ, ਬਟ ਆਪਾਂ ਦੇਖ ਲਾਂਗੇ।
ਕਲਰ ਆ ਗਿਆ ਇਹ ਵਾਲਾ, ਇਹਦੇ ਨਾਲ ਦੁਪੱਟਾ ਆਏਗਾ ਇਹ ਵਾਲਾ ਮਸਲੀਨ ਦਾ। ਹਾਏ, ਇੰਨੇ ਸੋਹਣੇ ਸੋਹਣੇ ਦੁਪੱਟੇ ਆਉਂਦੇ ਆ, ਬਟ ਸੂਟ ਆਪਣਾ ਡਿਫੈਕਟ ਨਿਕਲਿਆ। ਇੰਗਲਿਸ਼ ਕਲਰ ਆਉਣਗੇ ਜੀ ਪੂਰੇ। ਲਓ ਜੀ, ਠੀਕ ਹੈ, ਪੂਰੇ ਇੰਗਲਿਸ਼ ਕਲਰ ਆਉਣਗੇ, ਬਹੁਤ ਸੋਹਣੇ। ਇਹ ਵਾਲਾ ਕਲਰ ਆ ਗਿਆ, ਠੀਕ ਹੈ। ਪ੍ਰਾਈਸ ਉਹੀ ਇੱਕ ਹਜ਼ਾਰ ਲੱਗੇਗਾ। ਲਓ ਜੀ, ਅਗਲਾ ਕਲਰ ਆ ਗਿਆ ਬਲੈਕ ਗ੍ਰੇ। ਲਓ ਜੀ, ਅਗਲਾ ਕਲਰ ਆ ਗਿਆ ਬਲੈਕ ਗ੍ਰੇ, ਠੀਕ ਹੈ। ਇਹ ਵਾਲਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਆ, ਸੋਬਰ ਜੇ ਕਲਰ ਨੇ। ਤੁਸੀਂ ਆਪਣੇ ਵਾਸਤੇ ਲੈ ਸਕਦੇ ਹੋ, ਆਪਣੇ ਕਿਸੇ ਨੂੰ ਦੇਣਾ ਲੈਣਾ ਹੋਵੇ ਉਹਨਾਂ ਵਾਸਤੇ, ਮਤਲਬ ਹੱਥ 'ਚ ਫਿਸਲਦਾ ਜਾਂਦਾ, ਇੰਨਾ ਸੋਹਣਾ ਕਾਟਨ ਦਾ ਸਟੱਫ ਆ ਗਿਆ ਆ ਗਿਆ ਸੌਫਟ ਸੌਫਟ ਸੌਫਟ। ਲਓ ਜੀ, ਲਓ ਜੀ, ਨਾਲ ਆ ਗਿਆ ਇਹ ਦੁਪੱਟਾ। ਬਹੁਤ ਸੋਹਣੇ ਦੁਪੱਟੇ ਆਉਣਗੇ, ਸਰਦਾਰੀ ਦੁਪੱਟੇ, ਸਰਦਾਰੀ ਸੂਟ। ਲਓ ਜੀ, ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਆਏਗਾ, ਸੌਰੀ ਜੀ, ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਆਏਗਾ। ਓਕੇ ਜੀ, ਹੈਲੋ। ਲਓ, ਅਗਲਾ ਕਲਰ ਆ ਗਿਆ ਜੀ, ਬਹੁਤ ਸੋਹਣਾ। ਹੈਲੋ, ਠੀਕ ਹੈ, ਇਹ ਵਾਲਾ ਇਹ ਵਾਲਾ ਕਲਰ ਆ ਗਿਆ, ਬਹੁਤ ਸੋਹਣੇ ਕਲਰ। ਸਾਰੇ ਪ੍ਰਿੰਟ ਡਿਜੀਟਲ ਆਉਣਗੇ ਔਰ ਇਹਦੇ ਨਾ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਇਸ ਤਰ੍ਹਾਂ ਬਣੀ ਹੋਈ ਹੈ, ਜਿਸ ਤਰ੍ਹਾਂ ਆਹ ਵੇਖੋ ਲਾਈਨਾਂ ਉੱਪਰ ਸਿਤਾਰੇ ਦਾ ਵੀ ਨਿਸ਼ਾਨ ਬਣਿਆ ਹੋਇਆ। ਇਹ ਪ੍ਰਿੰਟਿੰਗ ਆ ਸਾਰੀ, ਠੀਕ ਹੈ, ਕੋਈ ਇਹਦੇ ਵਿੱਚ ਸਿਤਾਰਾ ਨਹੀਂ ਲੱਗਿਆ, ਕੋਈ ਲਾਈਨਿੰਗ ਨਹੀਂ ਆ। ਇਹ ਲਓ, ਇਸ ਤਰ੍ਹਾਂ ਡਿਜ਼ਾਈਨਿੰਗ ਆਏਗਾ ਔਰ ਸਮੈਲ ਵੀ ਆਉਂਦੀ ਇਹਨਾਂ ਚੋਂ, ਬਹੁਤ ਹੀ ਵਧੀਆ ਸਮੈਲ ਆਉਂਦੀ ਆ। ਕਿਆ ਪ੍ਰਿੰਟ ਹੈ ਇਹ ਵੇਖੋ, ਇਹ ਡਿਜ਼ਾਈਨ ਕਿੰਨਾ ਪਿਆਰਾ ਤਰ੍ਹਾਂ ਦਾ ਪੱਟੀਆਂ ਲਾ ਲਾ ਕੇ ਬਣਾਇਆ ਹੁੰਦਾ, ਪਰ ਇਹ ਪ੍ਰਿੰਟ ਆ ਸਾਰਾ। ਕਲਰ ਬਹੁਤ ਸੋਹਣਾ, ਲਾਈਟ ਇੰਗਲਿਸ਼ ਕਲਰ ਆਉਣਗੇ। ਆਂਟੀਆਂ ਵਾਸਤੇ ਸੁਪਰ ਵਾਲੀ ਵੀਡੀਓ ਅੱਜ ਵਾਲੀ, ਠੀਕ ਹੈ। ਸਾਰੇ ਕਲਰ ਸੋਬਰ ਨੇ। ਹਲੋ, ਇਹਦਾ ਅਗਲਾ ਕਲਰ ਆ ਗਿਆ, ਇੱਕ ਪੀਸ ਡਿਫੈਕਟ ਹੀ ਇਹਨਾਂ ਚੋਂ, ਇਹ ਵਾਲਾ। ਲਓ ਜੀ, ਇਹ ਕਲਰ ਦੇਖੋ, ਪਿਸਤਾ ਗ੍ਰੀਨ ਜਿਹਾ ਕਲਰ ਆ ਗਿਆ, ਬਹੁਤ ਸੋਹਣਾ, ਠੀਕ ਹੈ। ਔਰ ਡਿਜ਼ਾਈਨਿੰਗ ਚੈੱਕ ਕਰੋ, ਇਹ ਵੇਖੋ ਸਿਤਾਰੇ ਦਾ ਸਾਰਾ ਬਣਾਇਆ, ਉੱਪਰ ਸਿਤਾਰਾ ਨਹੀਂ ਹੈ, ਠੀਕ ਹੈ। ਦੁਪੱਟੇ ਸ਼ਾਨਦਾਰ ਨੇ, ਕਲੈਕਸ਼ਨ ਬਹੁਤ ਘੈਂਟ ਆ, ਅੱਤ ਕਲੈਕਸ਼ਨ ਦੇਣ ਵਾਲੇ ਆ ਤੁਹਾਨੂੰ। ਲਓ ਜੀ, ਇੱਕ ਹਜ਼ਾਰ ਪ੍ਰਾਈਸ ਦੇ ਵਿੱਚ, ਠੀਕ ਹੈ, ਇੱਕ ਹਜ਼ਾਰ ਪੰਜਾਹ ਲੱਗਾ, ਪਰ ਆਪਾਂ ਇੱਕ ਹਜ਼ਾਰ ਪਹਿਲਾਂ ਕਿਹਾ ਸੀ, ਇੱਕ ਹਜ਼ਾਰ ਪ੍ਰਾਈਸ ਦੇ ਵਿੱਚ ਹੀ ਸੂਟ ਤੁਹਾਨੂੰ ਦਵਾਂਗੇ, ਵੱਧ ਨਹੀਂ ਦੇਣਾ, ਠੀਕ ਹੈ। ਨੋ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਦੇ ਵਿੱਚ ਹੀ ਮਿਲੇਗਾ ਸੂਟ, ਠੀਕ ਹੈ ਜੀ। ਅਗਲਾ ਕਲਰ ਉਸ ਤੋਂ ਵੀ ਖੂਬਸੂਰਤ, ਪਿਆਰਾ, ਸਵੀਟ, ਮਿੱਠਾ ਮਿੱਠਾ ਕਲਰ, ਫਰੋਜ਼ੀ ਕਲਰ। ਲਓ ਜੀ, ਫਰੈਸ਼ ਫਰੈਸ਼ ਫਰੋਜ਼ੀ ਕਲਰ, ਫਰੈਸ਼ ਫਰੈਸ਼ ਕਲਰ।
ਮਸਲੀਨ ਦੁਪੱਟਿਆਂ ਦੇ ਨਾਲ ਕਲੈਕਸ਼ਨ ਆਪਣੀ ਖੂਬਸੂਰਤ ਆ ਬਹੁਤ। ਲਓ ਜੀ, ਠੀਕ ਹੈ। ਇਸ ਤਰ੍ਹਾਂ ਦੇ ਸੋਬਰ ਜਿਹੇ ਸੂਟ ਬੜੇ ਸੋਹਣੇ ਲੱਗਦੇ ਆ, ਹਰ ਅੱਛੇ ਬੁਰੇ ਕੰਮ ਤੇ ਆਪਾਂ ਪਾ ਕੇ ਜਾ ਸਕਦੇ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈ, ਬਹੁਤ ਪਿਆਰੇ ਸੂਟ ਆ। ਇਹਨਾਂ ਨੂੰ ਤੁਸੀਂ ਲੈਸਾਂ ਲਗਵਾਓ, ਗਲੇ ਡਿਜ਼ਾਈਨਰ ਬਣਾਓ, ਬਹੁਤ ਸੋਹਣੇ ਸੂਟ ਬਣਨਗੇ ਜੀ। ਠੀਕ ਹੈ। ਇਹ ਲਾਸਟ ਕਲਰ ਆ ਗਿਆ ਜੀ, ਸਕਿਨ ਕਲਰ। ਆ ਸਕਿਨ ਕਲਰ ਆ ਗਿਆ। ਨਵਾਂ ਮਾਲ ਆਇਆ, ਜਦੋਂ ਆਪਾਂ ਖੋਲ ਕੇ ਦੇਖ ਦੇਖਦੇ ਹਾਂ, ਕਈ ਵਾਰੀ ਪ੍ਰੋਬਲਮ ਨਿਕਲ ਆਉਂਦੀ ਹੈ। ਆਲੂ ਨਾਲੇ ਚੈੱਕ ਹੋ ਜਾਂਦੇ ਆ। ਕਿੰਨੀ ਸੋਹਣੀ ਪ੍ਰਿੰਟਿੰਗ ਆ, ਜਿਸ ਤਰ੍ਹਾਂ ਇਦਾਂ ਹੀ ਫੁੱਲ ਸੁੱਟੇ ਹੋਣ। ਬਹੁਤ ਸੋਹਣੀ ਪ੍ਰਿੰਟਿੰਗ ਆ। ਕਲਰ ਆ ਗਿਆ ਬਹੁਤ ਸੋਹਣਾ, ਸਕਿਨ ਕਲਰ ਆ ਗਿਆ, ਲਾਈਟ ਜਿਹਾ ਸਕਿਨ ਕਲਰ ਆ ਗਿਆ। ਇਹਨੂੰ ਲੈ ਕੇ ਦੇਖਾਂਗੇ ਆਪਾਂ, ਮੈਨੂੰ ਬਹੁਤ ਸੋਹਣਾ ਲੱਗਣ ਡਿਆ ਸੀਗਾ ਕਲਰ। ਲਓ ਜੀ, ਬਹੁਤ ਸੋਹਣਾ ਕਲਰ ਆ, ਬਿਊਟੀਫੁਲ। ਦੇਖੋ ਆਪਣਾ ਹਨਾ ਸਾਰਾ ਕਵਰ ਹੋ ਜਾਂਦੇ ਆਪਾਂ, ਇੰਨੇ ਸੋਹਣੇ ਸੋਹਣੇ ਦੁਪੱਟੇ ਆ। ਪ੍ਰਾਈਸ ਲੱਗੇਗਾ ਜੀ ਇੱਕ ਹਜ਼ਾਰ, ਪੂਰਾ ਇੱਕ ਹਜ਼ਾਰ। ਨੈਕਸਟ ਆ ਗਏ ਜੀ ਆਪਣੇ ਅੱਠ ਸੌ ਪੰਜਾਹ ਵਾਲੇ। ਇਹ ਪਿਓਰ ਦੁਪੱਟਿਆਂ ਦੇ ਨਾਲ ਹੋਣਗੇ, ਡਿਜੀਟਲ ਪ੍ਰਿੰਟ ਆਏਗਾ, ਸੌਫਟ ਕਾਟਨ ਆਏਗੀ, ਅੱਠ ਸੌ ਪੰਜਾਹ ਪ੍ਰਾਈਸ ਆਏਗਾ, ਪੰਜ ਮੀਟਰ ਦੀ ਕੱਟ ਹੋਏਗੀ। ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਆਏਗਾ ਜੀ ਬਹੁਤ ਸੋਹਣਾ। ਆਂਟੀਆਂ ਵੀ ਲੈ ਸਕਦੀਆਂ, ਦੀਦੀਆਂ ਵੀ ਲੈ ਸਕਦੀਆਂ, ਭੈਣਾਂ ਵੀ ਲੈ ਸਕਦੀਆਂ, ਠੀਕ ਹੈ। ਸਾਰੇ ਜਣੇ ਸੂਟ ਲੈ ਸਕਦੇ, ਦਾਦੀਆਂ, ਮਾਮੀਆਂ, ਚਾਚੀਆਂ, ਨਾਨੀਆਂ, ਠੀਕ ਹੈ। ਕਲਰ ਬਹੁਤ ਸੋਹਣਾ ਹੈ। ਹਲੋ ਜੀ, ਜਿਹਦੇ ਵਾਸਤੇ ਮਰਜ਼ੀ ਤੁਸੀਂ ਲੈ ਲਓ। ਡਿਜੀਟਲ ਪ੍ਰਿੰਟ ਆ ਗਿਆ, ਕਾਟਨ ਬਹੁਤ ਸੋਹਣੀ ਡਿਜੀਟਲ ਕਾਟਨ ਆਊਗੀ, ਸੌਫਟ ਮੱਖਣ ਮਲਾਈ, ਲਾਈਨਿੰਗ ਦੀ ਜ਼ਰੂਰਤ ਨਹੀਂ ਆ। ਪਿਓਰ ਦਾ ਦੁਪੱਟਾ ਆਊਗਾ ਨਾਲ, ਸਾਢੇ ਅੱਠ ਸੌ ਪ੍ਰਾਈਸ ਰਹੇਗਾ। ਹਲੋ, ਪਿਓਰ ਦੇ ਦੁਪੱਟੇ ਨਾਲ ਬਾਵਾ ਪੀਚ ਕਲਰ, ਸਾਢੇ ਅੱਠ ਸੌ ਰਹੂਗਾ ਪ੍ਰਾਈਸ, ਠੀਕ ਹੈ। ਨੈਕਸਟ ਕਲਰ ਆ ਗਿਆ ਜੀ, ਹਲੋ ਯੈਲੋ ਕਲਰ। ਯੈਲੋ ਵੀ ਨਾ ਮਤਲਬ ਅਲੱਗ ਜਿਹਾ ਕਲਰ ਆ, ਅੰਬ ਵਾਲਾ ਯੈਲੋ ਹੁੰਦਾ ਨਾ ਜਿਹੜਾ, ਮੈਂਗੋ ਯੈਲੋ, ਉਹ ਵਾਲਾ ਕਲਰ ਆ, ਮੈਂਗੋ ਵਾਲਾ। ਬਹੁਤ ਪਿਆਰਾ ਜਿਹਾ ਕਲਰ ਆ, ਡਿਜ਼ਾਈਨ ਬਹੁਤ ਪਿਆਰਾ, ਸਟੱਫ ਬਹੁਤ ਪਿਆਰਾ। ਦੁਪੱਟਾ ਆਏਗਾ ਜੀ ਪਿਓਰ ਦਾ ਇਹਦੇ ਨਾਲ, ਠੀਕ ਹੈ। ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ, ਅੱਠ ਸੌ ਪੰਜਾਹ ਪ੍ਰਾਈਸ ਆਏਗਾ। ਅਗਲਾ ਕਲਰ ਆ ਗਿਆ ਪਿੰਕ, ਪਿੰਕ ਕਲਰ ਆ ਗਿਆ, ਲਓ ਜੀ, ਠੀਕ ਹੈ। ਪਿੰਕ ਕਲਰ ਆ ਗਿਆ, ਕਾਟਨ ਦਾ suit, all over suit. All over ਸੂਟਾਂ ਦੀ ਡਿਮਾਂਡ ਆ ਰਹੀ ਸੀਗੀ ਕਿ ਆਲ ਓਵਰ ਸੂਟ ਦਿਖਾਓ। ਓਕੇ ਜੀ, ਆਲ ਓਵਰ ਸੂਟ ਆ ਗਏ ਪਿਓਰ ਦੁਪੱਟੇ 'ਚ। ਜੋ ਵੀ ਤੁਹਾਡੀ ਡਿਮਾਂਡ ਆ, ਸਾਡਾ ਕੰਮ ਆ ਕਿ ਅਸੀਂ ਉਹਨੂੰ ਉਸੇ ਵੇਲੇ ਪੂਰਾ ਕਰੀਏ। ਤੇ ਲਓ ਜੀ, ਆਲ ਓਵਰ ਸੂਟ ਵਿਦ ਦੁਪੱਟਾ ਪਿਓਰ ਦਾ, ਸਰਦਾਰੀ ਸੂਟ, ਲਓ ਜੀ, ਅੱਠ ਸੌ ਪੰਜਾਹ ਪ੍ਰਾਈਸ। ਲਓ ਜੀ, ਅਗਲਾ ਵੀ ਆ ਗਿਆ ਪਿਓਰ ਦੁਪੱਟੇ ਦੇ ਨਾਲ, ਕੈਮਰਿਕ ਕਾਟਨ ਦਾ ਸੂਟ ਆ ਗਿਆ, ਠੀਕ ਹੈ। ਅੱਠ ਸੌ ਪੰਜਾਹ ਪ੍ਰਾਈਸ ਆ ਗਿਆ। ਲਓ ਜੀ, ਠੀਕ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਸੋਹਣੇ ਨਾਰਮਲ ਜੇ ਕਲਰ ਹੈ, ਜਿਸ ਤਰ੍ਹਾਂ ਦੇ ਹਨਾ ਸੋਬਰ ਜੇ ਆਪਣੀਆਂ ਬੀਬੀਆਂ ਨੂੰ ਪਸੰਦ ਆਉਂਦੇ ਨੇ ਕਲਰ, ਉਸ ਤਰ੍ਹਾਂ ਦੇ ਡਾਰਕ ਡਾਰਕ ਕਲਰ ਆ ਗਏ ਤੇ ਨਾਲ ਆ ਗਿਆ ਦੁਪੱਟਾ ਪਿਓਰ ਦਾ। ਲਓ ਜੀ, ਲਓ ਇਹ ਆ ਗਿਆ ਦੁਪੱਟਾ, ਬਹੁਤ ਸੋਹਣੇ ਕਲਰ, ਬਹੁਤ ਸੋਹਣਾ ਸੂਟ, ਅੱਠ ਸੌ ਪੰਜਾਹ ਪ੍ਰਾਈਸ ਰਹੇਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਲਓ ਜੀ। ਇੱਕ ਆ ਗਿਆ ਕਾਫੀ ਕਲਰ, ਦੁਪੱਟਾ ਪਿਓਰ ਦਾ ਹੀ ਆਏਗਾ। ਕੈਮਰਿਕ ਕਾਟਨ ਦਾ ਸੂਟ ਹੋਏਗਾ ਪਿਓਰ ਦੁਪੱਟੇ ਦੇ ਨਾਲ। ਤੇ ਅਗਲਾ ਕਲਰ ਆ ਗਿਆ ਜੀ ਪਿੰਕ ਵਾਈਨ, ਦੁਪੱਟਾ ਪਿਓਰ ਦਾ ਹੀ ਆਏਗਾ। ਇਹ ਲਓ ਜੀ, ਠੀਕ ਹੈ। ਇਸ ਤਰ੍ਹਾਂ ਪੰਜ ਮੀਟਰ ਕੱਪੜੇ ਦੀ ਕੱਟ ਹੋਏ। ਵੈਸੇ ਪੰਜ ਮੀਟਰ ਪੂਰੀ ਨਹੀਂ ਹੁੰਦੀ, ਥੋੜੀ ਜਿਹੀ ਘੱਟ ਦਿੰਦੇ ਆ ਪੰਜ ਮੀਟਰ ਨਾਲੋਂ, ਪਰ ਖੁੱਲਾ ਡੁੱਲਾ ਸੂਟ ਬਣ ਜਾਂਦਾ ਬੜੇ ਆਰਾਮ ਨਾਲ। ਹੈਲੋ ਜੀ, ਠੀਕ ਹੈ। ਜਿਨ੍ਹਾਂ ਦਾ ਸਾਢੇ ਪੰਜ ਚ ਬਣਦਾ, ਉਹ ਸੂਟ ਨਾ ਲੈਣ, ਠੀਕ ਹੈ ਜੀ। ਓਕੇ, ਲਓ ਜੀ, ਇਹ ਸੀਗੇ ਆਪਣੇ ਅੱਜ ਦੇ suit, all over suit. All over suit ਦੇ ਨਾਲ ਦੁਪੱਟੇ। ਪਹਿਲੇ ਸੂਟਾਂ ਦਾ ਪ੍ਰਾਈਸ ਲੱਗੇਗਾ ਇੱਕ ਹਜ਼ਾਰ, ਉਸ ਤੋਂ ਬਾਅਦ ਵਾਲੇ ਸੂਟਾਂ ਦਾ ਪ੍ਰਾਈਸ ਲੱਗੇਗਾ ਸਾਢੇ ਅੱਠ ਸੌ। ਬਹੁਤ ਪਿਆਰੇ ਸੂਟ ਨੇ। ਜਿਨ੍ਹਾਂ ਨੂੰ ਵੀ ਸੂਟ ਪਸੰਦ ਆਏ, ਉਹ ਪਲੀਜ਼ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰਨ, ਸ਼ੇਅਰ ਕਰਨ ਤੇ ਕਮੈਂਟ ਕਰਨ। Thank you, ਧੰਨਵਾਦ।